ਬਣ ਠਣ ਕੇ ਮੁਟਿਆਰਾਂ ਆਈਆਂ, ਬਣ ਠਣ ਕੇ ਮੁਟਿਆਰਾਂ ਆਈਆਂ, ਆਈਆਂ ਪਟੋਲਾ ਬਣ ਕੇ ਬਈ ਕੰਨਾਂ ਦੇ ਵਿੱਚ ਛੱਪਣ ਪੱਤੀਆਂ, ਕੰਨਾਂ ਦੇ ਵਿੱਚ ਛੱਪਣ ਪੱਤੀਆਂ, ਬਾਹਰ ਚੂੜਾ ਛਣਕੇ ਕਿੰਨਾ ਫਰਕ ਗਿੱਧਾ ਜੱਟਾਂ ਦਾ ਵੇ, ਗਿੱਧਾ ਜੱਟਾਂ ਦਾ।
ਸੰਗਰੂਰ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਗਿਆ। ਇਸ ਪ੍ਰੋਗਰਾਮ ਦੇ ਵਿੱਚ ਮੁੱਖ ਮਹਿਮਾਨ ਸਾਬਕਾ ਖਜ਼ਾਨਾ ਮੰਤਰੀ Parminder Singh Dhindsa ਅਤੇ ਉਹਨਾਂ ਦੇ ਸਾਥੀਆਂ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਪ੍ਰਤੀਯੋਗਤਾ ਦੇ ਵਿੱਚ ਹਿੱਸਾ ਲੈਣ ਦੇ ਲਈ ਵੱਖ-ਵੱਖ ਰਾਜਾਂ ਤੋਂ ਲੋਕ ਪੁੱਜੇ ਹਨ। 5 ਸਾਲ ਦੀ ਉਮਰ ਤੋਂ ਲੈ ਕੇ 25 ਸਾਲ ਦੇ ਨੌਜਵਾਨ ਮੁੰਡੇ ਕੁੜੀਆਂ ਨੇ ਇਸ ਵਿੱਚ ਹਿੱਸਾ ਲਿਆ ਹੈ। ਇਸ ਮੌਕੇ ਜੇਤੂਆਂ ਨੂੰ ਇਨਾਮ ਦਿੱਤੇ ਗਏ।
ਸਰ, ਕਿਸ ਤਰ੍ਹਾਂ ਦੇਖਦੇ ਹੋ ਮਸਤੂਆਣਾ ਦੀ ਧਰਤੀ ਤੇ ਇੱਕ ਭੰਗੜਾ ਕੰਪੀਟੀਸ਼ਨ ਕਰਾਇਆ ਜਾ ਰਿਹਾ ਕਲੱਬ ਦੇ ਮੈਂਬਰਾਂ ਵੱਲੋਂ?
ਦੇਖੋ, ਬੜੀ ਖੁਸ਼ੀ ਹੈ ਵੀ ਇਸ ਧਰਤੀ ਨੇ ਹਮੇਸ਼ਾ ਪੰਜਾਬ ਨੂੰ ਤੇ ਪੰਜਾਬ ਨੂੰ ਦੇ ਸੱਭਿਆਚਾਰ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਹੈ। ਅੱਜ ਤੁਸੀਂ ਦੇਖ ਰਹੇ ਹੋ, ਇੱਕ ਪਾਸੇ ਅੰਤਰਰਾਸ਼ਟਰੀ ਪੱਧਰ ਦਾ ਗੱਤਕਾ ਚੈਂਪੀਅਨਸ਼ਿਪ ਮਸਤੂਆਣਾ ਸਾਹਿਬ ਦੀ ਧਰਤੀ ਤੇ ਹੋ ਰਹੀ ਹੈ। ਪੂਰੇ ਦੁਨੀਆ ਭਰ ਚੋਂ ਜਿਹੜੇ ਨੇ ਗੱਤਕੇ ਦੇ ਮਾਹਰ, ਉਹ ਇੱਥੇ ਆਏ ਹੋਏ ਨੇ, ਕੰਪੀਟੀਸ਼ਨ ਹੋ ਰਿਹਾ ਹੈ। ਸਾਡੇ ਵਾਸਤੇ ਬੜੇ ਮਾਣ ਦੀ ਗੱਲ ਹੈ ਵੀ ਇਸ ਸੰਸਥਾ ਦਾ ਇਸ ਐਸੇ ਚੈਂਪੀਅਨਸ਼ਿਪ ਕਰਾਉਣ ਚ ਆਪਦਾ ਯੋਗਦਾਨ ਪਾ ਰਹੀ ਹੈ। ਦੂਜੇ ਪਾਸੇ ਭੰਗੜਾ ਤੇ ਗਿੱਧਾ ਚੈਂਪੀਅਨਸ਼ਿਪ ਹੋ ਰਹੀ ਹੈ ਬੱਚਿਆਂ ਦੀ। ਇਹ ਵੀ ਬੜੀ ਮਾਣ ਦੀ ਗੱਲ ਹੈ, ਕਿਉਂਕਿ ਅੱਜ ਜਦ ਸਮੇਂ ਸਾਡਾ ਪੱਛਮੀ ਸੱਭਿਆਚਾਰ ਹਾਵੀ ਹੋ ਰਿਹਾ ਹੈ, ਨੌਜਵਾਨਾਂ ਤੇ ਸੋਸ਼ਲ ਮੀਡੀਆ ਰਾਹੀਂ, ਇੰਟਰਨੈਟ ਰਾਹੀਂ ਪੱਛਮੀ ਸੱਭਿਆਚਾਰ ਦਾ ਪ੍ਰਭਾਵ ਵੱਧ ਰਿਹਾ ਹੈ। ਸੋ ਸਾਡੇ ਇਸ ਪੁਰਾਤਨ ਜਿਹੜੇ ਸਾਡੇ ਨਾਚ ਨੇ, ਚਾਹੇ ਭੰਗੜਾ, ਗਿੱਧਾ, ਇਹਨਾਂ ਦੇ ਨਾਲ ਜਦ ਜੋੜਨ ਦੇ ਵਿੱਚ ਐਸੇ ਕੰਪੀਟੀਸ਼ਨ ਸਹਾਈ ਹੁੰਦੇ ਨੇ। ਸੋ ਬਹੁਤ ਵਧੀਆ ਉਪਰਾਲਾ ਹੈ। ਮੈਂ ਸਾਰੇ ਪ੍ਰਬੰਧਕਾਂ ਨੂੰ ਤੇ ਕੌਂਸਲ ਨੂੰ, ਅਕਾਲ ਕੌਂਸਲ, ਉਹਨਾਂ ਦੇ ਸਾਰੇ ਮੈਂਬਰ ਸਾਹਿਬਾਨਾਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਕਿ ਉਹ ਸਾਰਿਆਂ ਦੇ ਉਪਰਾਲੇ ਦੇ ਨਾਲ ਬੜੇ ਸਫਲਤਾਪੂਰਵਕ ਇਹ ਦੋਨੇ ਪ੍ਰੋਗਰਾਮ ਹੋਏ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹੈ ਇੰਦਰਦੀਪ ਸਿੰਘ ਢੀਂਡਸਾ।
ਇੰਦਰਵੀਰ ਜੀ, ਕੀ ਕਹਿਣਾ ਚਾਹੋਗੇ ਜੋ ਤੁਹਾਡੇ ਵੱਲੋਂ ਅੱਜ ਇੱਕ ਭੰਗੜਾ ਕੰਪੀਟੀਸ਼ਨ ਕਰਾਇਆ ਜਾ ਰਿਹਾ?
ਅਸੀਂ ਭੰਗੜਾ ਕੰਪੀਟੀਸ਼ਨ ਆਏ ਸਾਲ ਹੀ ਕਰਵਾਉਂਦੇ ਹਾਂ ਜੀ, ਤੇ ਅਸੀਂ ਮਤਲਬ ਕਿ ਬੱਚਿਆਂ ਦਾ, ਛੋਟੇ ਛੋਟੇ ਬੱਚਿਆਂ ਦਾ ਤੋਂ ਲੈ ਕੇ ਸੀਨੀਅਰ ਦੀ ਕੈਟਾਗਰੀ ਤੱਕ ਭੰਗੜਾ ਕਰਾਉਂਦੇ ਹਾਂ ਜੀ, ਵੀ ਕੋਈ ਬੱਚਾ ਜਿਹੜਾ ਆਪਣਾ ਯੂਥ ਆ, ਜਿਹੜਾ ਆਪਣਾ ਕਲਚਰ ਆ, ਉਹ ਬਚਿਆ ਰਹੇ।
ਮੇਰੇ ਕਨੀ ਕਿੱਥੋਂ ਕਿੱਥੋਂ ਇਹ ਜੋ ਕੰਪੀਟੀਸ਼ਨ ਵਿੱਚ ਬੱਚੇ ਆਏ ਹਨ?
ਸਾਡੇ ਮਤਲਬ ਕਿ ਸਾਰੇ ਪੰਜਾਬ ਦੇ ਵਿੱਚੋਂ ਬੱਚੇ ਆਏ ਨੇ ਜੀ ਤੇ ਦਿੱਲੀ ਤੋਂ ਵੀ ਬੱਚੇ ਆਏ ਨੇ ਸਾਡੇ ਕੋਲ ਤੇ ਅਦਰ ਸਟੇਟਾਂ ਦੇ, ਇੱਕ ਹਰਿਆਣੇ ਦੇ ਵਿੱਚੋਂ ਵੀ ਕੁਝ ਬੱਚੇ ਆਏ ਨੇ ਜੀ। ਤੇ ਸਾਡੇ ਘੱਟੋ ਘੱਟ 100 ਤੋਂ ਵੱਧ ਪਾਰਟੀਸਪੇਟ ਕੀਤਾ ਬੱਚੇ ਨੇ।
ਕਿੰਨਵੀਂ ਵਾਰ ਕਰਾ ਰਹੇ ਹੋ ਇਸ ਵਾਰ?
ਇਹ ਸਾਡਾ ਤੀਜਾ ਕੱਪ ਹੈ ਜੀ।
ਕੀ ਲੱਗਦਾ ਅੱਗੇ ਇਹ ਪ੍ਰੋਗਰਾਮ ਤੁਹਾਡਾ ਚਾਲੂ ਰਹੇਗਾ?
ਚੱਲੀ ਆਉਣਾ ਜੀ। ਅਸੀਂ ਇੱਕ ਕਲਚਰ ਨੂੰ ਜੋ ਵੈਸਟਰਨ ਜੋ ਵੱਧਦਾ ਜਾ ਰਿਹਾ ਹੈਗਾ, ਉਹਦੇ ਤਕਰੀਬ ਮਤਲਬ ਕਿ ਅਸੀਂ ਚਾਹੁੰਦੇ ਹਾਂ ਕਿ ਵੀ ਸਾਡਾ ਪੰਜਾਬੀ ਲੋਕ ਨਾਚ, ਜਿਹੜੀਆਂ ਪੁਰਾਣੀਆਂ ਸੱਭਿਅਤਾ ਸਾਡੀ, ਉਹ ਨਾ ਭੁੱਲੇ। ਅਸੀਂ ਇਸ ਕਰਕੇ ਹੀ ਨਵੇਂ ਬੱਚਿਆਂ ਨੂੰ ਜੋੜ ਜੋੜ ਇਹਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਹਾਂਜੀ, ਮੇਰਾ ਨਾਮ ਮੋਨਿਕਾ ਹੈ। ਅਸੀਂ 40 ਮੁਕਤਿਆਂ ਦੀ ਪਵਿੱਤਰ ਧਰਤੀ ਸ੍ਰੀ ਮੁਕਤਸਰ ਸਾਹਿਬ ਤੋਂ ਰਹਿਣ ਵਾਲੇ ਹਾਂ।
ਅੱਜ ਸੰਗਰੂਰ ਪਹੁੰਚੇ ਹੋ, ਤੁਹਾਡੇ ਬੱਚੇ ਨੇ ਕੰਪੀਟੀਸ਼ਨ ਜਿੱਤਿਆ ਹੈ, ਕਿਸ ਤਰ੍ਹਾਂ ਦੇਖਦੇ ਹੋ?
ਸਰ, ਸਾਨੂੰ ਤਾਂ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ। ਸਾਡੇ ਬੱਚੇ ਨੂੰ ਆਹ ਟਰੋਫੀ ਮਿਲੀ ਹੈ ਤੇ ਨਾਲ ਇਹਨੂੰ ਕੈਸ਼ ਪ੍ਰਾਈਜ਼ ਮਿਲਿਆ ਤੇ ਇਹਦੇ ਲਈ ਬਹੁਤ ਵੱਡਾ ਅੱਜ ਮੌਕਾ ਹੈ ਖੁਸ਼ੀ ਵਾਲਾ ਤੇ ਅਸੀਂ ਸਾਰਿਆਂ ਨਾਲ ਸ਼ੇਅਰ ਕਰਨਾ ਚਾਹੁੰਦੇ ਹਾਂ ਇਹ ਵਾਲੀ ਖੁਸ਼ੀ।